ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਬਈ ਸਭ ਦੇ ਘਰ ਪਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ ਤੇ ਜਾਨਵਰ ਪੰਛੀ ਲੋਟ ਹੋਣ। ਲੈ ਬਈ ਅੱਜ ਵਾਲੀ ਜਿਹੜੀ ਵੀਡੀਓ ਹੈ, ਇਹ ਆਪਾਂ ਜਿਹੜਾ ਪਾਣੀ ਪਾਇਆ ਚੈਨਲ ਤੇ ਹਨਾ, ਤੇ ਉਹਦੀ ਵੀਡੀਓ ਹੈ ਬਈ, ਉਹਦਾ ਸਮਾਨ ਹੈ ਕੁੱਟੀ ਜਾਂਦੇ ਸੀ ਤੇ ਬਸ ਆਹ ਲਾਸਟ ਰਹਿ ਗਿਆ ਸੀ ਤੇ ਗੁੜ ਦਾ ਸੀਗਾ, ਗੁੜ ਬਣਾ ਲਿਆ, ਗੁੜ ਦੀ ਵੀਡੀਓ ਵੀ ਤੁਹਾਨੂੰ ਪਾਤੀ। ਤੇ ਹੁਣ ਆ ਬਸ ਸਾਰਾ ਸਮਾਨ ਤਿਆਰ ਹੈ ਬਾਈ ਪਾਣੀ ਦਾ। ਤੁਹਾਨੂੰ ਕੱਲੀ ਕੱਲੀ ਚੀਜ਼ ਦੱਸ ਦਾਂਗੇ ਵੀ ਕਿਹੜੀ ਕਿਹੜੀ ਚੀਜ਼ ਹੈ, ਠੀਕ ਹੈ, ਤੇ ਕਿਹੋ ਜਿਹਾ ਪਾਊਡਰ ਬਣਾਉਣਾ। ਤੇ ਭਰਾ ਬਣ ਕੇ ਬਸ ਮੈਨੂੰ ਮੈਸੇਜ ਕਰਕੇ ਨਾ ਕਿਹੋ ਵੀ ਬਾਈ ਮੈਨੂੰ ਫੋਟੋ ਭੇਜ ਦੇ ਪਾਣੀ ਵਾਲੇ ਦੀ, ਠੀਕ ਹੈ, ਜਾਂ ਮੈਨੂੰ ਇਕੱਲੇ ਨੂੰ ਦੱਸ ਦੇ। ਬਾਈ YouTube channel 'ਤੇ ਆਪਾਂ ਇਸੇ ਕਰਕੇ ਵੀਡੀਓ ਪਾਉਂਦੇ ਆ ਵੀ ਸਾਰੇ ਭਰਾਵਾਂ ਦੇ ਹਨਾ ਬਣਾ ਸਕਣ ਤੇ ਵੀਡੀਓ ਮਿਲ ਜੇ। ਇਕੱਲੇ ਇਕੱਲੇ ਜਣੇ ਨੂੰ ਬਾਈ ਮੈਨੂੰ ਵੀ ਦੱਸਣਾ ਬਹੁਤ ਔਖਾ ਹੋ ਜਾਂਦਾ ਹਨਾ। ਸੋ ਇਹਦੇ ਕਰਕੇ ਬਾਈ ਆਪਾਂ ਵੀਡੀਓ ਚੈਨਲ 'ਤੇ ਪਾ ਦਿੰਦੇ ਆ, ਜਦੋਂ ਮਰਜ਼ੀ ਦੇਖ ਸਕਦਾ ਮੇਰਾ ਭਰਾ, ਜਦੋਂ ਬਣਾਉਣਾ ਹੋਵੇ, ਠੀਕ ਆ, ਉਦੋਂ ਦੇਖ ਸਕਦਾ। ਸੋ ਆ ਜਾਓ ਹੁਣ ਤੁਹਾਨੂੰ ਦੂਜਾ ਸਮਾਨ ਵੀ ਦਿਖਾਉਣੇ ਆ। ਤੇ ਆਹ ਬਾਈ ਸਿਲਾਜੀਤ, ਠੀਕ ਆ, ਸਿਲਾਜੀਤ ਉਹ ਲਿਆਇਓ ਡਲੀ ਵਾਲੀ ਜਿਹੜੀ ਟੁੱਟ ਜੇ ਭੁਰ ਜੇ ਹਨਾ, ਦੂਜੀ ਨਾ ਲਿਆਇਓ, ਲਿਕੁਇਡ ਨਾ ਲਿਆਇਓ ਬਾਈ, ਠੀਕ ਆ। ਆ ਦੇਖੋ ਆਹ ਸਿਲਾਜੀਤ। ਹਾਂਜੀ, ਤੇ ਲੈ ਮਿੱਤਰੋ ਇਹ ਆਪਾਂ ਹੁਣ ਆਪਾਂ ਰਗੜੀ ਜਾਂਦੇ ਆ ਬਾਈ ਸਾਰਾ ਸਮਾਨ ਆਪਾਂ ਹੌਲੀ ਹੌਲੀ ਰਗੜ ਕੇ ਕੂੰਡਿਆਂ 'ਚ ਹਨਾ, ਤੇ ਫੇਰ ਪਾਉਣਾ ਆਪਾਂ, ਠੀਕ ਹੈ। ਤੇ ਮਿਕਸੀ ਦਾ ਯੂਜ਼ ਨਹੀਂ ਕਰਨਾ ਭਰਾ ਬਣ ਕੇ, ਹੱਥ ਜੋੜ ਕੇ ਬੇਨਤੀ ਹੈ। ਫੇਰ ਕਹੋਗੇ ਵੀ ਬਾਈ ਪਾਣੀ ਨਹੀਂ ਵਧੀਆ ਬਣਿਆ, ਐ ਨਹੀਂ ਹੋਇਆ, ਉਹ ਨਹੀਂ ਹੋਇਆ ਹਨਾ। ਸੋ ਹੱਥ ਜੋੜ ਕੇ ਬੇਨਤੀ ਆ ਭਰਾ ਬਣ ਕੇ, ਚਾਹੇ ਤਾਂ ਇਹਦੇ ਨਾਲ ਦਾ ਕੂੰਡਾ ਘੋਟਣਾ ਲੈ ਲਿਓ, ਚਾਹੇ ਹਿਮਾਮ ਦਾਸ ਦਾ ਇੱਕ ਲੋਹੇ ਦਾ ਆਉਂਦਾ ਹਨਾ ਵੱਡਾ, ਉਹ ਲੈ ਲਿਓ, ਜਿਵੇਂ ਮਰਜ਼ੀ ਲੈ ਲਿਓ, ਪਰ ਰਗੜਨਾ ਨਾ ਤੁਸੀਂ ਇਹ ਸਾਰਾ ਕੁਝ ਬਰੀਕ ਕਰਕੇ, ਚਾਹੇ ਤਾਂ ਤੁਸੀਂ, ਕਿਉਂਕਿ ਜਿਹੜੀ ਇਹ ਛਾਨਣੀ ਆ ਬਾਈ ਆਟਾ ਛਾਨਣ ਵਾਲੀ, ਇਹ ਜੰਮੀ ਬਰੀਕ ਹੈ, ਠੀਕ ਆ, ਆਪਾਂ ਇਹਦੇ 'ਚ ਛਾਣਿਆ, ਚਾਹੇ ਇਹਦੇ ਛਾਣ ਲਿਓ ਅਤੇ ਜਾਂ ਉਹ ਮਲਮਲ ਜਿਹਦਾ ਕੱਪੜਾ ਆਉਂਦਾ ਉਹਦੇ 'ਚ ਛਾਣ ਲਿਓ, ਠੀਕ ਹੈ, ਇਹ ਜ਼ਰੂਰੀ ਹੈ। ਪਰ ਜਿੰਨੀਆਂ ਚੀਜ਼ਾਂ ਨੇ ਸਾਰੀਆਂ ਤੁਸੀਂ ਹੱਥੀਂ ਰਗੜਨੀਆਂ ਬਈ, ਮਿਹਨਤ ਕਰਨੀ ਪਊਗੀ। ਜੇ ਮਿਹਨਤ ਕਰੋਗੇ ਤਾਂ ਫੇਰ ਹੀ ਕੁਛ ਪਾਉਂਗੇ। ਮੈਂ ਦੋ ਦਿਨ, ਸਾਨੂੰ ਦੋ ਦਿਨ ਲੱਗ ਗਏ ਬਈ ਗੁੜ 'ਤੇ ਪਾਣੀ ਬਣਾਉਂਦੇ ਬਣਾਉਂਦੇ। ਆਹ ਸਾਰੇ ਜਵਾਕਾਂ ਦੀ ਸਪੋਰਟ ਸੀ, ਚੱਲ ਨਾਲ ਲੱਗੇ ਹੋਏ ਸੀ ਹੈ ਨਾ, ਅਤੇ ਇਹਨਾਂ ਨੂੰ ਨਾਲ ਲਾ ਕੇ ਫੇਰ ਬਣਾਇਆ ਆਪਾਂ। ਅਤੇ ਇੱਕ ਗੱਲ, ਪਾਣੀ ਬਣਾ ਕੇ ਤੁਸੀਂ ਲਿਫਾਫੇ 'ਚ ਨਹੀਂ ਰੱਖਣਾ, ਚਾਹੇ ਤਾਂ ਕੋਈ ਪਲਾਸਟਿਕ ਦਾ ਹੋਵੇ ਤੁਹਾਡੇ ਕੋਲੇ ਡੱਬਾ, ਠੀਕ ਆ, ਚਾਹੇ ਹੋਵੇ ਤੁਹਾਡੇ ਕੋਲੇ ਕੰਚ ਦਾ, ਕੰਚ ਦਾ ਹੋਵੇ ਤਾਂ ਬਾਹਲਾ ਚੰਗਾ, ਠੀਕ ਆ। ਕੰਚ ਦੇ 'ਚ ਇਹ ਹੈ ਬਈ ਵੀ ਜਿਹੜੀ ਉਹਦੀ ਤਸੀਰ ਆ ਉਹ ਨਹੀਂ ਖਰਾਬ ਹੁੰਦੀ ਹੈ ਨਾ। ਬਾਕੀ ਜਦੋਂ ਤੁਹਾਡੇ ਕੋਲ ਇਹ ਪਾਣੀ ਬਣ ਗਿਆ, ਠੀਕ ਆ, ਪਾਣੀ ਬਣਾ ਕੇ ਥੋੜ੍ਹੀ ਚੂੰਡੀ ਚੱਕ ਕੇ ਆਪਦੀ ਜੀਭ 'ਤੇ ਰੱਖ ਕੇ ਦੇਖਿਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਅਤੇ ਉੱਤੋਂ ਦੀ ਬਾਅਦ 'ਚ ਥੋੜ੍ਹਾ ਜਿਹਾ ਪਾਣੀ ਪੀਓਗੇ ਵੀ ਕਿੰਨਾ ਟਾਈਮ ਤੁਹਾਡਾ ਗਲ ਠੰਡਾ ਰਹਿੰਦਾ ਹੈ ਨਾ। ਲੋਚ ਬਾਈ ਸਾਰਿਆਂ ਨਾਲੋਂ ਟੌਪ ਦਾ ਪਾਣੀ ਆ ਆਪਣਾ, ਠੀਕ ਹੈ। ਇਸ ਪਾਣੀ ਤੋਂ ਉੱਤੇ ਮੈਨੂੰ ਤਾਂ ਨਹੀਂ ਲੱਗਦਾ ਕੋਈ ਤੋੜ ਆ, ਠੀਕ ਹੈ, ਆਪਣੇ ਨਵੇਂ ਭਰਾਵਾਂ ਵਾਸਤੇ, ਕਿਉਂਕਿ ਪੁਰਾਣੇ ਖਿਡਾਰੀਆਂ ਵਾਸਤੇ ਨਹੀਂ ਬਈ, ਉਹ ਤਾਂ ਧੀਂਗ ਤੋਂ ਧੀਂਗ ਸਮਾਨ ਪਿਆ ਉਹਨਾਂ ਕੋਲੇ, ਸੌ ਲੱਦੇ ਭੱਬੇ ਨੇ, ਹੈ ਨਾ। ਬਹੁਤ ਮਿਹਨਤ ਕੀਤੀ ਆ ਅਗਲਿਆਂ ਨੇ ਇੰਨਾ ਕੁਛ ਬਣਾਉਣ ਵਾਸਤੇ, ਹੈ ਨਾ। ਪਰ ਆਪਾਂ ਜਿੰਨੀ ਮਿਹਨਤ ਕਰਕੇ ਕਮਾਇਆ ਸੀ ਬਾਈ, ਆਪਾਂ ਤੁਹਾਡੇ ਮੂਹਰੇ ਧਰਤਾ, ਹੈ ਨਾ, YouTube 'ਤੇ। ਅਗਾਂਹ ਹੁਣ ਤੁਹਾਡੇ 'ਤੇ ਹੈ ਵੀ ਤੁਸੀਂ ਸਪੋਰਟ ਆਪਦੇ ਭਰਾ ਦੀ ਕਰਨੀ ਹੈ ਜਾਂ ਨਹੀਂ ਕਰਨੀ। ਅਤੇ ਇੱਕ ਗੱਲ ਹੋਰ, ਸਾਰੇ ਭਰਾਵਾਂ ਨੂੰ ਸਹੁੰ ਲੱਗੇ ਜਿਹਨੂੰ ਵੱਧ ਪਿਆਰ ਕਰਦੇ ਹੋ ਸਭ ਤੋਂ, ਹੈ ਨਾ, ਉਹਦੀ ਵੀ ਆਪਣੀ ਵੀਡੀਓ ਸ਼ੇਅਰ ਕਰਨੀ ਆ ਹੁਣ ਦੱਬ ਕੇ, ਵੀ ਦੁਬਾਰਾ ਆਪਣਾ ਚੈਨਲ ਗਰੋ ਕਰ ਜੇ ਪਹਿਲਾਂ ਵਾਂਗੂ, ਠੀਕ ਆ। ਜਿਹਨੇ ਵੀ ਵਿਊ ਘਟਾਏ ਨੇ ਜਾਂ ਕੁਛ ਵੀ ਕੀਤਾ, ਹੈ ਨਾ, ਵੀ ਇੱਕ ਵਾਰੀ ਜਦੋਂ ਚੰਗੇ ਵਿਊ ਆ ਗਏ, ਉਹ ਤੋਂ ਬਾਅਦ ਆਟੋਮੈਟਿਕ ਹੀ YouTube reach ਦੇਣ ਲੱਗ ਜਾਂਦੀ ਆ। ਬਾਕੀ ਮੈਂ ਇੱਕ ਗੱਲ ਦੱਸਦਾ ਬਈ, ਮੈਨੂੰ ਕੋਈ YouTube ਤੋਂ ਪੈਸਾ ਨਹੀਂ ਆਉਂਦਾ ਬਈ, ਛੇ ਮਹੀਨੇ ਹੋ ਗਏ, ਠੀਕ ਆ, ਇੱਕ ਰੁਪਈਆ ਨਹੀਂ ਆਪਣੇ ਕੋਲੇ ਆਇਆ, ਠੀਕ ਆ। ਜੇ ਕਿਸੇ ਨੂੰ ਲੱਗਦਾ ਹੋਵੇ ਵੀ ਹਾਂ ਇਹ ਤਾਂ YouTube ਤੋਂ ਪੈਸੇ ਕਮਾਉਂਦਾ ਜੇ ਆ ਉਹ ਆ, ਨਾ ਬਈ, ਮੈਂ ਤਾਂ ਸਿਰਫ ਤੁਹਾਡੇ ਭਰਾਵਾਂ ਦੇ ਨਾਲ ਲੱਗਿਆ ਹੋਇਆ। ਚਲੋ ਨਾਲੇ ਤਾਂ ਮੈਂ ਆਪਦੀ ਦੇਖ ਤੁਹਾਡੇ ਕਰਕੇ ਆਪਦੀ ਮਿਹਨਤ ਕਰੀ ਜਾਂਦਾ, ਹੈ ਨਾ, ਨਾਲੇ ਤੁਹਾਡੇ ਭਰਾਵਾਂ ਨੂੰ ਕੁਛ ਦੱਸ ਦਿੰਦਾ, ਠੀਕ ਆ, ਮੇਰਾ ਕੁਛ ਨਹੀਂ ਜਾਂਦਾ, ਠੀਕ ਆ। ਹੁਣ ਕਈ ਭਰਾ ਇਹੋ ਜਿਹੇ ਸੀ ਜਿਨ੍ਹਾਂ ਨੂੰ ਸਰਿੰਜ ਫੜਨ ਦਾ ਵੀ ਨਹੀਂ ਪਤਾ ਸੀ, ਹੈ ਨਾ। ਖੁਦ ਭਰਾਵਾਂ ਨੇ ਮੈਨੂੰ ਮੈਸੇਜ ਕਰਕੇ ਕਿਹਾ ਵੀ ਧੰਨਵਾਦ ਬਾਈ ਤੂੰ ਸਿਖਾਇਆ। ਸੋ ਆਪਾਂ ਇਸੇ ਕਰਕੇ ਤੁਹਾਨੂੰ ਪ੍ਰੈਕਟੀਕਲੀ ਪ੍ਰੈਕਟੀਕਲ ਕਰਕੇ ਵੀ ਦਿਖਾਉਣਾ ਮੈਂ ਖੁਦ, ਠੀਕ ਆ। ਜੋ ਵੀ ਚੀਜ਼ ਆ, ਗੁੜ ਸੀਗਾ, ਗੁੜ ਦਾ ਸਾਰਾ ਤੁਹਾਨੂੰ ਦੱਸਿਆ ਪਹਿਲਾਂ, ਹੈ ਨਾ, ਫਿਰ ਬਣਵਾਇਆ, ਠੀਕ ਆ। ਇਹ ਵੀ ਪਾਣੀ ਵੀ, ਠੀਕ ਆ, ਪਾਣੀ ਐਨ ਬਰੀਕ ਰਗੜ ਕੇ ਬਈ ਆਪਾਂ ਵਧੀਆ ਬਣਾ ਕੇ ਰੱਖ ਰੱਖਿਆ। ਬਾਕੀ ਜੇ ਕਿਸੇ ਭਰਾ ਤੋਂ ਨਾ ਬਣੇ, ਠੀਕ ਆ, ਕਿਸੇ ਨੂੰ ਲੋੜ ਹੋਵੇ ਜਾਂ ਬਣਵਾਉਣਾ ਹੋਵੇ, ਠੀਕ ਆ, ਆਪਣੇ ਇੰਸਟਾਗ੍ਰਾਮ I D ਤੁਹਾਨੂੰ ਪਤਾ ਹੀ ਆ, ਮਰ ਜਾਣਾ ਗਿੱਲ, ਉਹ 'ਤੇ ਆਪਣੇ ਨਾਲ ਗੱਲ ਕਰ ਲਿਓ, ਠੀਕ ਆ। ਜੇ ਬਾਈ ਟਾਈਮ ਹੋਇਆ ਤਾਂ ਮੈਂ ਜ਼ਰੂਰ ਤੁਹਾਨੂੰ ਬਣਾ ਕੇ ਦੇ ਦੂੰਗਾ, ਹੈ ਨਾ, ਚਾਹੇ ਗੁੜ ਆ ਚਾਹੇ ਪਾਣੀ ਆ, ਜੋ ਵੀ ਬਣਵਾਉਣਾ, ਹੈ ਨਾ, ਆਪਾਂ ਨੂੰ ਦੱਸ ਸਕਦੇ ਹੋ। ਕੋਈ ਆਪਣਾ ਬਾਹਲਾ ਮਹਿੰਗਾ ਜੁਗਾੜ ਨਹੀਂ ਹੈਗਾ ਜੇ ਕਹੀਏ, ਹੈ ਨਾ, ਵੀ ਪੱਚੀ ਪੱਚੀ ਤੀਹ ਤੀਹ ਹਜ਼ਾਰ ਵਾਲਾ ਗੁੜ ਆਪਣਾ ਆਪਣਾ ਇੰਨਾ ਮਹਿੰਗਾ ਕੋਈ ਗੁੜ ਨਹੀਂ, ਠੀਕ ਆ। ਆਪਣੇ ਦੋਵੇਂ ਚੀਜ਼ਾਂ ਦੇ ਸਮਾਨ 'ਤੇ ਪੰਤਾਲੀ ਕੁ ਸੌ ਰੁਪਈਆ ਲੱਗਿਆ ਸੀ, ਵਿੱਚ ਹੀ ਗੁੜ ਦਾ ਅਤੇ ਵਿੱਚ ਹੀ ਪਾਣੀ ਵਾਲਾ। ਕਿਉਂਕਿ ਬਈ ਐਂ ਸੀਗਾ ਜਿਹੜੇ ਵਰਕ ਵੁਰਕ ਹੁੰਦੇ ਨੇ ਜਾਂ ਭਸਮਾਂ ਲਾ ਲਓ, ਹੈ ਨਾ, ਕੁਛ ਚੀਜ਼ਾਂ ਬਈ ਮਹਿੰਗੀਆਂ ਹੁੰਦੀਆਂ ਨੇ, ਜਿਵੇਂ ਸ਼ਿਲਾਜੀਤ ਹੀ ਲਾ ਲਓ, ਹੈ ਨਾ, ਅਤੇ ਉਹਦੇ ਕਰਕੇ ਹੋ ਜਾਂਦਾ ਬਈ ਵੀ ਚਲੋ ਇੰਨਾ ਕੁ ਤਾਂ ਬਈ ਆਮ ਹੀ ਲੱਗ ਜਾਂਦਾ, ਹੈ ਨਾ। ਤੁਸੀਂ ਐਂ ਹਿਸਾਬ ਲਾ ਲਓ ਵੀ ਤਿੰਨ ਹਜ਼ਾਰ ਪੈਂਤੀ ਸੌ ਰੁਪਈਆ ਗੁੜ ਦਾ ਸੀ, ਠੀਕ ਆ, ਅਤੇ ਹਜ਼ਾਰ ਰੁਪਈਏ ਦਾ ਵੱਧੋ ਵੱਧ ਸੱਤ ਸੌ ਪਤਾ ਨਹੀਂ ਅੱਠ ਸੌ ਦਾ ਆਪਣਾ ਵੱਧੋ ਵੱਧ ਸਮਾਨ ਹੋਊਗਾ ਪਾਣੀ ਦਾ, ਹੈ ਨਾ। ਇੰਨੇ ਕੁ ਪੈਸੇ ਲੱਗਦੇ ਆ, ਕੋਈ ਬਾਹਲਾ ਜ਼ਿਆਦਾ ਨਹੀਂ ਲੱਗਦੇ, ਠੀਕ ਆ। ਬਾਕੀ ਜੇ ਕਿਸੇ ਭਰਾ ਨੇ ਬਣਵਾਉਣਾ, ਆਪਣੇ ਨਾਲ ਕੰਟੈਕਟ ਕਰ ਲਿਓ, ਮਰ ਜਾਣਾ ਗਿੱਲ I D ਹੈ ਜਾਂ ਉਣਾਹਠ ਗਿਆਰਾਂ ਗਿੱਲ ਬੀ ਬੀ ਇਕੱਤੀ ਵੀ ਲਿਖ ਸਕਦੇ ਹੋ ਤੁਸੀਂ ਇੰਸਟਾਗ੍ਰਾਮ 'ਤੇ, ਠੀਕ ਆ। ਉਹ 'ਤੇ ਆਪਾਂ ਨੂੰ ਮੈਸੇਜ ਕਰ ਲਿਓ, ਆਪਣੇ ਨਾਲ ਗੱਲ ਕਰ ਲਿਓ, ਠੀਕ ਆ। ਅਤੇ ਬਾਕੀ ਅੱਗੇ ਦੇਖੋ ਵੀਡੀਓ, ਸਾਰਾ ਟੋਟਲੀ ਤੁਹਾਡੇ ਸਾਹਮਣੇ ਸਮਾਨ ਧਰ ਕੇ ਸਾਰਾ ਦੱਸੂਗਾ, ਇਹ ਵੀ ਦੱਸੂਗਾ ਵੀ ਕੀ ਕੀ ਸਮਾਨ ਹੈ, ਕਿੰਨਾ ਕਿੰਨਾ ਪਾਉਣਾ, ਸਭ ਕੁਛ, ਹੈ ਨਾ। ਅਤੇ ਬਸ ਵੀਡੀਓ ਨੂੰ ਵੱਧ ਤੋਂ ਵੱਧ ਪੂਰੀ ਦੇਖਿਓ ਅਤੇ ਸ਼ੇਅਰ ਕਰਿਓ। ਹੁਣ ਤੁਹਾਨੂੰ ਦੇ ਲਓ ਸਹੁੰ ਪਾਈ ਆ, ਠੀਕ ਹੈ। ਜਿੰਨੇ ਮੈਨੂੰ ਪਿਆਰ ਕਰਨ ਵਾਲੇ ਆ, ਦੇਖਦੇ ਆ ਵੀ ਐਤਕੀ ਕਿੰਨੇ ਭਰਾ ਆਪਣਾ ਮਾਣ ਰੱਖਦੇ ਆ, ਹੈ ਨਾ। ਅਤੇ ਆ ਜਾਓ ਅੱਗੇ ਹੁਣ ਦੇਖਦੇ ਹਾਂ ਆਪਾਂ ਸਾਰੀ ਵੀਡੀਓ।
ਤੇ ਲੈ ਬਈ ਆਹ ਸਾਰਾ ਸਮਾਨ ਕੁੱਟਿਆ ਪਿਆ, ਠੀਕ ਹੈ। ਤੇ ਸਾਰੀਆਂ ਚੀਜ਼ਾਂ ਦਾ ਮੈਂ ਤੁਹਾਨੂੰ ਹੁਣ ਨਾਂ ਬੋਲੂੰਗਾ, ਨਾਂ ਧਿਆਨ ਨਾਲ ਸੁਣ ਲਿਓ ਤੇ ਪਾਊਡਰ ਸਾਰਾ ਤੁਹਾਡੇ ਸਾਹਮਣੇ ਮਿਕਸ ਕਰਾਂਗੇ। ਤੇ ਇੱਕ ਚੀਜ਼ ਹੋਰ ਆ ਜਿਹੜੀ ਵਿੱਚ ਪਾਉਣੀ ਹੈ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿੰਨੀ ਪਾਉਣੀ ਹੈ। ਆਹ ਸੀ, ਠੀਕ ਹੈ, ਇਹਦੀ ਮਾਤਰਾ ਹੁੰਦੀ ਹੈ ਬਾਈ, ਵੱਧ ਨਾ ਪਾ ਲਿਓ, ਫਿਰ ਕਬੂਤਰਾਂ ਨੂੰ ਤੰਗ ਕਰੂਗੀ। ਤੇ ਹੁਣ ਨਾਂ ਸੁਣ ਲਓ ਬਾਈ, ਕਾਸ਼ਣੀ ਹੈ ਇਹਦੇ 'ਚ ਅੱਧਾ ਤੋਲਾ, ਮਲੱਠੀ ਹੈ ਬਾਈ ਇੱਕ ਤੋਲਾ, ਸਰਦ ਚੀਨੀ ਆ ਬਾਈ ਇੱਕ ਤੋਲਾ, ਵੀਹ ਦਾਣਾ ਇੱਕ ਤੋਲਾ, ਸਿਲਾਜੀਤ ਆ ਬਾਈ ਇੱਕ ਤੋਲਾ, ਡਲੀ ਵਾਲੀ ਹੋਵੇ, ਠੀਕ ਹੈ, ਚਿੱਟਾ ਜੀਰਾ ਇੱਕ ਤੋਲਾ, ਧਨੀਆ ਬਾਈ ਇੱਕ ਤੋਲਾ, ਗੁਲਾਬ ਦੇ ਫੁੱਲ ਨੇ ਦੋ ਤੋਲੇ, ਨਾਰਦਾਣਾ ਦੋ ਤੋਲੇ, ਸਿੱਟਾ ਮਿਸ਼ਰੀ ਦੋ ਤੋਲੇ, ਮਹਿੰਦੀ ਇੱਕ ਤੋਲਾ, ਸਮੁੰਦਰੀ ਝੱਗ ਹੈ ਜਿਹੜੀ ਬਈ ਉਹ ਵੀ ਇੱਕ ਤੋਲਾ, ਛੋਟੀ ਇਲਾਇਚੀ ਹੈ, ਠੀਕ ਹੈ, ਉਹ ਵੀ ਇੱਕ ਤੋਲਾ, ਆ ਦੋ ਤੋਲੇ ਨੇ ਸੌਰੀ ਬਈ। ਤੇ ਪਿਪਲਾਮੈਂਟ ਹੈ, ਠੀਕ ਹੈ, ਉਹ ਬਈ ਤੁਸੀਂ ਐਂ ਹਿਸਾਬ ਲਾ ਲਓ ਵੀ ਇੱਕ ਤੋਲੇ ਦਾ ਚੌਥਾ ਹਿੱਸਾ, ਠੀਕ ਹੈ। ਤ੍ਰਿਫ ਮਲੰਗਾ ਉਹ ਵੀ ਇੱਕ ਤੋਲਾ ਬਈ, ਠੀਕ ਹੈ, ਤੇ ਇੱਕ ਬਾਰਾਂ ਸਿੰਘਾ ਉਹ ਵੀ ਇੱਕ ਤੋਲਾ। ਇਹ ਸਾਰੀਆਂ ਚੀਜ਼ਾਂ ਨੇ ਐਂ ਬਰੀਕ ਪਾਊਡਰ ਕਰਨਾ ਜਿਵੇਂ ਆਹ ਹੋਇਆ ਪਿਆ ਬਈ, ਠੀਕ ਹੈ। ਤੇ ਇਹਨੂੰ ਦੇਖ ਲਓ ਧਿਆਨ ਨਾਲ। ਇਦੂ ਬਾਅਦ ਬਈ ਇਹ ਸਾਰੀਆਂ ਚੀਜ਼ਾਂ ਆਪਾਂ ਕਰਨੀਆਂ ਮਿਕਸ, ਠੀਕ ਹੈ। ਹੁਣ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਕਸ ਕਰਦੇ ਹਾਂ। ਇੱਕ ਚਮਚਾ ਚੱਕ ਪੁੱਤ ਆਹ ਸੀ, ਠੀਕ ਹੈ। ਇਹ ਹੋ ਜਾਂਦਾ ਬਈ ਆਪਣਾ ਪਾਣੀ ਤਿਆਰ। ਪਰ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਮਿਕਸੀ ਮੁਕਸੀ 'ਚ ਨਾ ਕਰਿਓ, ਜਾਂ ਤਾਂ ਬਈ ਪੱਥਰ ਵਾਲਾ ਕੂੰਡਾ ਲੈ ਲਿਓ, ਠੀਕ ਹੈ, ਤੇ ਜਾਂ ਲੈ ਲਿਓ ਇੱਕ ਲੋਹੇ ਦਾ ਆਉਂਦਾ, ਉਹਦਾ ਨਾਂ ਭੁੱਲ ਗਿਆ ਮੈਂ ਕੀ ਕਹਿੰਦੇ ਹੁੰਦੇ ਆ ਉਹਨੂੰ, ਠੀਕ ਹੈ, ਜਾਂ ਉਹ ਲੈ ਲਿਓ, ਉਹਦੇ 'ਚ ਬਣਾਉਣਾ ਬਾਈ ਤੁਸੀਂ ਇਹ, ਕਿਉਂਕਿ ਜੇ ਆਪਾਂ ਮਿਕਸੀ 'ਚ ਬਣਾਉਣੇ ਆ ਬਈ ਇਹਦੇ ਤੱਤ ਹੁੰਦੇ ਆ ਕਈ, ਹੈ ਨਾ, ਉਹ ਨਸ਼ਟ ਹੋ ਜਾਂਦੇ, ਉੱਡ ਜਾਂਦੇ ਆ, ਸਟੀਲ ਹੁੰਦਾ ਲੋਹਾ, ਉਹਦੇ ਕਰਕੇ, ਠੀਕ ਹੈ, ਵੀ ਉਹਦੇ 'ਚ ਬਣਾਉਣ ਦਾ ਕੋਈ ਫਾਇਦਾ ਨਹੀਂ। ਥੋੜ੍ਹੀ ਮਿਹਨਤ ਕਰ ਲਓ ਬਾਈ, ਮਿਹਨਤ ਦਾ ਹੀ ਮੁੱਲ ਹੈ। ਪਹਿਲਾਂ ਤੁਹਾਨੂੰ ਗੁੜ ਵੀ ਦੇਖੋ ਆਪਾਂ ਸਾਰਾ ਪਹਿਲਾਂ ਲਿਖਾਇਆ ਵੀ ਹੈ, ਫਿਰ ਬਣਾ ਕੇ ਵੀ ਦਿਖਾਇਆ ਤੁਹਾਨੂੰ, ਠੀਕ ਹੈ, ਵੀ ਕਈ ਭਰਾਵਾਂ ਨੂੰ ਬਣਾਉਣਾ ਨਹੀਂ ਆਉਂਦਾ, ਕਈ ਕਹਿੰਦੇ ਨੇ ਹੁਣ ਸਾਨੂੰ ਬਣਾਉਣਾ ਨਹੀਂ ਆਉਂਦਾ। ਮਾੜੇ ਜਿਹੇ ਹੱਥ ਧੋਇਆ ਮੈਂ ਮੈਂ ਫਿਰ ਹੱਥ ਨਾਲ ਕਰਦੇ ਹਾਂ। ਤੇ ਲੈ ਬਾਈ ਆਹ ਸਾਰਾ ਕਰਤਾ ਆਪਾਂ ਬਾਈ ਮਿਕਸ। ਇੱਕ ਚੀਜ਼ ਰਹਿ ਗਈ, ਉਹ ਵੀ ਹੁਣ ਤੁਹਾਡੇ ਸਾਹਮਣੇ ਕਰਦੇ ਹਾਂ, ਉਹ ਵੀ ਵਿੱਚ ਪਾਵਾਂਗੇ। ਆਹ ਦੇਖ ਲਓ ਬਾਈ, ਜਮਾਂ ਬਰੀਕ ਪਾਊਡਰ ਹੋ ਗਿਆ ਇਹ, ਠੀਕ ਆ। ਇਹ ਆਪਾਂ ਐਤਕੀ ਥੋੜ੍ਹਾ ਜਿਹਾ ਵੱਧ ਬਣਾਇਆ ਕਿਉਂਕਿ ਕਈ ਭਰਾਵਾਂ ਨੂੰ ਵੀ ਦੇਣਾ ਆਪਣਿਆਂ ਨੂੰ, ਹਨਾ, ਯਾਰ ਮਿੱਤਰ ਜੁੜੇ ਨੇ ਆਪਣੇ ਨਾਲ, ਉਹਨਾਂ ਨੂੰ ਵੀ ਦੇਣਾ। ਤੇ ਹੁਣ ਆਪਣਾ ਰਹਿ ਗਿਆ ਇੱਕ ਚੀਜ਼, ਪਿਪਲਾਮੈਂਟ। ਇਹ ਇੱਕ ਤੋਲਾ ਪੂਰੀ ਲਿਆਏ ਸੀ ਆਪਾਂ, ਇਹਦਾ ਚੌਥਾ ਹਿੱਸਾ ਕਰਨਾ ਬਈ, ਤੁਹਾਡੇ ਸਾਹਮਣੇ ਦਿਖਾਉਣਾ ਮੈਂ। ਸਮਾਨ ਬਈ ਸਾਰਾ ਮਿਲਿਆ ਪਿਆ ਹੁਣ। ਤੇ ਆਹ ਦੇਖੋ ਹੁਣ ਇੱਕ ਚੀਜ਼ ਰਹਿੰਦੀ ਸੀ ਆਪਣੀ, ਉਹਨੂੰ ਕਰਦੇ ਆ ਆਪਾਂ ਹੁਣ ਹਿਸਾਬ ਕਿਤਾਬ 'ਚ, ਠੀਕ ਹੈ। ਤੇ ਲੈ ਮਿੱਤਰੋ, ਇਹ ਆਪਣੀ ਪਿਪਲਾਮੈਂਟ ਆ, ਠੀਕ ਹੈ। ਇਹਦੇ ਆਪਾਂ ਹੁਣ ਚਾਰ ਹਿੱਸੇ ਕਰਨੇ ਆ, ਠੀਕ ਹੈ। ਚੌਥਾ ਹਿੱਸਾ ਪਾਉਣਾ ਆਪਾਂ, ਤੇ ਇਹ ਤੁਸੀਂ ਦੇਖ ਕੇ ਧਿਆਨ ਨਾਲ ਆਪੀ ਇਹਦੇ ਚਾਰ ਹਿੱਸੇ ਕਰ ਲਿਓ ਬਈ। ਆਹ ਲੈ ਮਿੱਤਰੋ, ਆਪਾਂ ਕਰਤੇ ਇਹਨਾਂ ਦੇ ਚਾਰ ਹਿੱਸੇ, ਠੀਕ ਆ। ਆਪਾਂ ਘੱਟ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ, ਠੀਕ ਆ। ਆਪਾਂ ਇੱਕ ਹਿੱਸਾ ਚੱਕਾਂਗੇ, ਠੀਕ ਹੈ, ਤੇ ਇਹਨੂੰ ਰਗੜਾਂਗੇ। ਤੇ ਆਹ ਆਪਾਂ ਭਾਈ ਚੌਥਾ ਹਿੱਸਾ ਲਿਆ ਪਾ, ਇਹਨੂੰ ਰਗੜ ਕੇ ਹੁਣ ਸਾਰੇ ਨੂੰ ਵਿੱਚ ਪਾਵਾਂਗੇ ਉਹਦੇ, ਠੀਕ ਹੈ। ਆ ਬਾਕੀ ਸਾਰਾ ਆਪਾਂ ਵਾਪਸ ਪਾ ਦਾਂਗੇ ਉਹਦੇ 'ਚ। ਤੇ ਇਹ ਸਮਾਨ ਬਈ ਸਾਰਾ ਧਿਆਨ ਨਾਲ ਰਗੜਨਾ ਭਰਾ ਬਣ ਕੇ, ਕੋਈ ਮਿੱਟੀ ਘੱਟਾ ਜਾਂ ਹੱਥ ਗੰਦੇ ਪਿੱਲੇ ਵਿੱਚ ਨਾ ਲਾਇਓ, ਠੀਕ ਹੈ। ਪੂਰਾ ਸਫਾਈ ਨਾਲ ਕਰਨਾ ਜੋ ਵੀ ਕਰਨਾ। ਤੇ ਕੁੰਡੇ 'ਚ ਕੁੱਟ ਕੇ ਬਈ ਚਾਹੇ ਤਾਂ ਕੋਈ ਬਰੀਕ ਕੱਪੜਾ ਲੈ ਲਿਓ ਜਾਂ ਕੋਈ ਛਾਨਣੀ ਲੈ ਲਿਓ ਬਰੀਕ ਵਾਲੀ, ਉਹਦੇ ਵਿੱਚ ਦੀ ਕੱਢਿਓ, ਠੀਕ ਹੈ। ਐਨ ਜਮਾ ਬਾਈ ਬਣ ਕੇ ਪੂਰਾ ਧਿਆਨ ਨਾਲ ਚੀਜ਼ ਬਣਾਉਣੀ ਹੈ ਤੇ ਸਫਾਈ ਨਾਲ ਬਣਾਉਣੀ ਹੈ, ਠੀਕ ਹੈ। ਇਹ ਨਾ ਹੋਵੇ ਵੀ ਵਿੱਚ ਹੀ ਮਿੱਟੀ ਘੱਟਾ ਪਾਈ ਚੱਲੋ, ਠੀਕ ਹੈ। ਆਹ ਆਪਾਂ ਰੱਖਤੀ, ਬਾਕੀ ਬਈ ਆਪਣੇ ਕੋਲੇ ਬਚੀ ਹੈ ਜਿਹੜੀ, ਤੇ ਇਹਨੂੰ ਆਪਾਂ ਰਗੜਾਂਗੇ। ਇਹਦੇ ਉੱਤੇ ਕਰ ਪੁੱਤ ਓਏ, ਇਹਨੂੰ ਬਰੀਕ ਕਰਕੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਨੀ ਆ ਬਾਈ ਵਿੱਚ। ਇਹ ਇਹ ਹੋ ਤਾਂ ਮਿੰਟਾਂ 'ਚ ਹੀ ਜਾਂਦੀ ਆ, ਇਹਦੀ ਬਹੁਤ ਜ਼ਿਆਦਾ ਠੰਡੀ ਹੁੰਦੀ ਆ ਬਈ, ਇਹ ਅੱਖਾਂ ਨੂੰ ਵੀ ਚੜ੍ਹਦੀ ਆ। ਤੇ ਜਿਹੜੀਆਂ ਵੀ ਚੀਜ਼ਾਂ ਲਿਆਉਣੀਆਂ ਪੰਸਾਰੀ ਨੂੰ ਕਹਿ ਕੇ ਹਨਾ, ਪੂਰੀਆਂ ਵਧੀਆ ਲਿਆਉਣੀਆਂ, ਵੀ ਦੋ ਰੁਪਈਏ ਵੱਧ ਲੈ ਲਈ ਬਾਈ, ਪਰ ਚੀਜ਼ ਮਾੜੀ ਨਾ ਦੇ ਦੀ ਸਾਨੂੰ। ਹੁਣ ਇਹ ਪੂਰੀ ਅੱਖਾਂ ਨੂੰ ਚੜ੍ਹੀ ਜਾਂਦੀ ਆ ਬਾਈ। ਤੇ ਆਹ ਲਓ, ਇਹ ਹੋ ਗਈ ਸਾਰੀ ਬਣ ਗਈ। ਹੁਣ ਇਹਨੂੰ ਪਾਵਾਂਗੇ ਆਪਾਂ ਉਹਦੇ ਵਿੱਚ। ਪਾਉਣਾ ਇਹ ਚੌਥਾ ਹਿੱਸਾ ਹੀ ਇੱਕ ਤੋਲੇ ਦਾ ਬਈ, ਜ਼ਿਆਦਾ ਨਹੀਂ ਪਾਉਣੀ, ਜ਼ਿਆਦਾ ਪਾਉਂਗੇ ਕਬੂਤਰ ਜ਼ਿਆਦਾ ਠੰਡੇ ਹੋ ਜਾਣਗੇ, ਠੀਕ ਹੈ। ਫਿਰ ਕਈ ਵਾਰੀ ਓਲੇ ਦੀ ਬਹਿ ਜਾਂਦੇ ਜਾਨਵਰ।
ਠੀਕ ਆ, ਆਪਾਂ ਜੋ ਆ ਤੁਹਾਨੂੰ ਸਾਰਾ ਸੱਚ ਦੱਸੀ ਜਾਂਦੇ ਆ। ਗਾਂਹ ਤੁਹਾਡਾ ਹੁਣ ਲਾਈਕ ਸ਼ੇਅਰ ਕਮੈਂਟ ਕਰਨਾ, ਠੀਕ ਆ, ਵੀਡੀਓ ਨੂੰ ਉਹ ਤੁਹਾਡੇ ਸਿਰ ਤੇ ਆ। ਬਾਕੀ ਪਿਛਲੀ ਵਾਰ ਬਹੁਤ ਭਰਾਵਾਂ ਨੇ ਇਹ ਚੀਜ਼ ਬਣਾਈ ਸੀ ਤੇ ਰਿਜ਼ਲਟ ਆਇਆ ਬਈ, ਬਾਜ਼ੀਆਂ ਜਿੱਤੇ ਵੀ ਨੇ। ਠੀਕ ਹੈ, ਇੱਕ ਬਾਈ ਪੱਖੋਵਾਲ ਦਾ ਸੀਗਾ, ਬਾਈ ਬਿੱਕਰ ਦੇ ਪਿੰਡ ਦਾ ਮੁੰਡਾ ਹਨਾ, ਉਹਦਾ ਕੁੱਲਾ ਕੱਲਾ ਕਬੂਤਰ ਰਹਿ ਕੇ ਜਿੱਤਿਆ ਸੀ। ਤੇ ਬਾਕੀ ਮੈਨੂੰ ਫੋਨ ਕਰਕੇ ਵਧਾਈਆਂ ਵੀ ਦਿੱਤੀਆਂ, ਕਹਿੰਦਾ ਬਾਈ ਤੇਰੇ ਕੋਲੇ ਆਊਂਗਾ, ਤੇਰਾ ਸਨਮਾਨ ਕਰਕੇ ਜਾਊਂ ਜੇ ਉਹ। ਬਾਕੀ ਦੇਖੋ ਹੋਰ ਵੀ ਬਹੁਤ ਭਰਾਵਾਂ ਦੇ ਕਬੂਤਰ। ਹਾਂਜੀ ਮਿੱਤਰੋ, ਲੈ ਆਪਾਂ ਪਾਤਾ ਵਿੱਚ ਇਹਨੂੰ ਸਾਰੇ ਨੂੰ ਕਰਦੇ ਹਾਂ ਆਪਾਂ ਵਿੱਚ ਹੀ ਮਿਕਸ ਹੁਣ ਇਹਨਾਂ ਨਾਲ। ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਬਾਈ ਵੀ ਸਾਰੇ ਦੇ ਵਿੱਚ ਰਲ ਜੇ। ਤੇ ਉਦੋਂ ਬਾਅਦ ਇਹਨੂੰ ਕੰਚ ਦੇ ਕਿਸੇ ਭਾਂਡੇ ਦੇ ਵਿੱਚ ਪਾ ਕੇ ਰੱਖ ਲਿਓ, ਕਿਉਂਕਿ ਸਮਾਨ ਆਪਣੇ ਕੋਲ ਤਾਂ ਚੱਲ ਵੱਧ ਹੈ। ਜੇ ਤੁਸੀਂ ਘੱਟ ਬਣਾਉਣਾ ਹੋਇਆ ਤਾਂ ਇਹਦਾ ਅੱਧਾ ਅੱਧਾ ਤੋਲਾ ਕਰ ਲਿਓ, ਜਿੰਨਾ ਸਮਾਨ ਆ ਉਹਦਾ ਅੱਧ ਕਰ ਲਿਓ। ਠੀਕ ਆ, ਬਹੁਤ ਆ, ਤੁਹਾਨੂੰ ਇੱਕ ਸੀਜ਼ਨ ਮੁੱਕਦਾ ਨਹੀਂ। ਠੀਕ ਆ, ਆਪਣਾ ਆਹ ਸਾਰਾ ਕੁਝ ਹੋ ਗਿਆ ਹੁਣ। ਆਹ ਦੇਖੋ ਸਾਰਾ ਕੁਝ ਗਿਆ ਰਲ, ਪਿਪਲਾਮੈਂਟ ਵੀ ਪੈ ਗਈ। ਬਸ ਇਹਨੂੰ ਕਰਨਾ ਹੱਥ ਨਾਲ ਹੀ ਆ ਬਾਈ ਸਾਰਾ, ਇਹ ਨਾ ਹੋਵੇ ਵੀ ਤੁਸੀਂ ਮਿਕਸੀ 'ਚ ਛੇਤੀ ਛੇਤੀ ਕਹਿ ਦੋ ਵੀ ਅਸੀਂ ਤਾਂ ਮਿਕਸੀ 'ਚ ਕਰਕੇ ਮਿੰਟੋ ਮਿੰਟੀ ਮਾਰੀਏ। ਬਾਈ ਬਣ ਕੇ ਮਿਕਸੀ ਵਾਲਿਆਂ ਨੇ ਸਾਨੂੰ ਦੋ ਦਿਨ ਲੱਗ ਗਏ ਬਾਈ ਗੁੜ ਤੇ ਪਾਣੀ ਤੇ ਰਗੜਦੇ ਕਰਦੇ। ਆਹ ਦੇਖ ਲਓ ਆਹ ਕਿੰਨੇ ਜਵਾਕ ਬੈਠੇ ਨੇ। ਠੀਕ ਆ, ਇਹ ਸਾਰਿਆਂ ਵਿਚਾਰਿਆਂ ਦੀ ਮਿਹਨਤ ਆ ਦੋ ਦਿਨਾਂ ਦੀ। ਤੇ ਹੁਣ ਅਸੀਂ ਬਣਾਉਣ ਲੱਗੇ ਆ ਹੋਰ ਸਮਾਨ ਜਿਹੜਾ ਸਾਡਾ ਰਹਿੰਦਾ, ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਕ ਵਾਰੀ ਦੁਬਾਰਾ ਫੇਰ ਤੁਹਾਨੂੰ ਸਾਰਾ ਸਮਾਨ ਲਿਖਾ ਦਿੰਨਾ, ਲਿਖ ਲਿਓ। ਠੀਕ ਹੈ, ਲੈ ਮਿੱਤਰੋ ਦੁਬਾਰਾ ਨੋਟ ਕਰ ਲਓ। ਕਾਸ਼ਨੀ ਆ ਬਈ ਅੱਧਾ ਤੋਲਾ, ਮਲੱਠੀ ਅੱਧਾ ਤੋਲਾ, ਸਰਦ ਚੀਨੀ ਇੱਕ ਤੋਲਾ, ਵੀਹ ਦਾਣਾ ਇੱਕ ਤੋਲਾ, ਸਿਲਾਜੀਤ ਇੱਕ ਤੋਲਾ, ਉਹ ਵੀ ਡਲੀ ਵਾਲੀ ਬਈ ਸਿਲਾਜੀਤ, ਚਿੱਟਾ ਜੀਰਾ ਇੱਕ ਤੋਲਾ, ਧਨੀਆ ਇੱਕ ਤੋਲਾ, ਗੁਲਾਬ ਦੇ ਫੁੱਲ ਦੋ ਤੋਲੇ, ਨਾਰਦਾਣਾ ਦੋ ਤੋਲੇ, ਸਿੱਟਾ ਮਿਸ਼ਰੀ ਦੋ ਤੋਲੇ, ਮਹਿੰਦੀ ਇੱਕ ਤੋਲਾ, ਸਮੁੰਦਰੀ ਝੱਗ ਇੱਕ ਤੋਲਾ, ਛੋਟੀ ਇਲਾਇਚੀ ਦੋ ਤੋਲੇ, ਪਿਪਲਾਮੈਂਟ ਚੌਥਾ ਹਿੱਸਾ ਬਈ ਇੱਕ ਤੋਲੇ ਦਾ। ਠੀਕ ਹੈ, ਤ੍ਰਿਫ ਮਲੰਗਾ ਇੱਕ ਤੋਲਾ, ਭਖੜਾ ਬਾਰਾਂ ਸਿੰਘਾ ਬਈ ਇੱਕ ਤੋਲਾ। ਹੁਣ ਦੁਬਾਰਾ ਫੇਰ ਸੁਣ ਲਓ ਚਾਹੇ। ਕਾਸ਼ਨੀ ਅੱਧਾ ਤੋਲਾ ਬਈ, ਮਲੱਠੀ ਪਹਿਲਾਂ ਮੈਂ ਅੱਧਾ ਤੋਲਾ ਕਹਿ ਗਿਆ ਸੀ, ਇੱਕ ਤੋਲਾ, ਮਲੱਠੀ ਇੱਕ ਤੋਲਾ, ਸਰਦ ਚੀਨੀ ਇੱਕ ਤੋਲਾ, ਵੀਹ ਦਾਣਾ ਇੱਕ ਤੋਲਾ, ਸਿਲਾਜੀਤ ਇੱਕ ਤੋਲਾ ਡਲੀ ਵਾਲੀ, ਚਿੱਟਾ ਜੀਰਾ ਇੱਕ ਤੋਲਾ, ਧਨੀਆ ਇੱਕ ਤੋਲਾ, ਗੁਲਾਬ ਦੇ ਫੁੱਲ ਦੋ ਤੋਲੇ, ਨਾਰਦਾਣਾ ਦੋ ਤੋਲੇ, ਸਿੱਟਾ ਮਿਸ਼ਰੀ ਆ ਬਈ ਦੋ ਤੋਲੇ, ਮਹਿੰਦੀ ਹੈ ਇੱਕ ਤੋਲਾ, ਸਮੁੰਦਰੀ ਝੱਗ ਆ ਬਈ ਇੱਕ ਤੋਲਾ, ਛੋਟੀ ਇਲਾਇਚੀ ਆ ਦੋ ਤੋਲੇ, ਪਿਪਲਾ ਮਿੰਟ ਹੈਗੀ ਆ ਚੌਥਾ ਹਿੱਸਾ ਇੱਕ ਤੋਲੇ ਦਾ, ਤ੍ਰਿਫ ਮਲੰਗਾ ਇੱਕ ਤੋਲਾ, ਠੀਕ ਆ, ਤੇ ਬਾਰਾਂ ਸਿੰਘਾ ਇੱਕ ਤੋਲਾ। ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਬਣਾ ਕੇ ਕਿਸੇ ਕੰਚ ਦੇ ਡੱਬੇ 'ਚ ਰੱਖ ਲਿਓ। ਠੀਕ ਹੈ, ਤੇ ਆਪਣੀ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਲਵ you ਆ ਸਾਰੇ ਭਰਾਵਾਂ ਨੂੰ ਤੇ ਜਿਉਂਦੇ ਵਸਦੇ।